ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇਹ ਆਪਣਾ ਇੱਕ ਹੋਰ ਨਵਾਂ ਵਲੌਗ, ਤੇ ਆਪਣਾ ਵਲੌਗ ਹੈਗਾ ਅੱਜ ਦਾ, ਮਤਲਬ ਕਿ ਵੀਡੀਓ ਹੈਗੀ ਅੱਜ ਦੀ ਇਹ ਸੂਟ ਉੱਤੇ। ਮੈਂ ਸੂਟ ਦੇ ਅੱਜ ਬੈਕ ਨੈਕ ਤੇ ਫਰੰਟ ਨੈਕ ਉਹਨਾਂ ਨੂੰ ਪ੍ਰੈਸ ਨਾਲ ਜੋੜਨਾ, ਮਤਲਬ ਕਿ ਮੈਂ ਕਿੱਦਾਂ ਜੋੜਦੀ ਹਾਂ ਤੇ ਰੇਵਲੀਰ ਕਿੱਦਾਂ ਕੱਟ ਕੇ ਬੈਕ ਨੈਕ ਤੇ ਲਾਉਂਦੀ ਹਾਂ, ਉਹ ਲਾਉਂਗੀ। ਤੇ ਜਿਹੜੀਆਂ ਆਪਾਂ ਪਲੋਈਆਂ ਪਾਈ ਦੀਆਂ ਪਲੇਟਾਂ, ਤੇ ਉਹ ਮੈਂ ਮਤਲਬ ਕਿ ਪਾਉਣ ਤੋਂ ਪਹਿਲਾਂ ਉਹਦੇ ਉੱਤੇ ਕਿੱਦਾਂ ਸੀਨ ਲਾਉਂਦੀ ਆ, ਉਹ ਦੱਸੂੰਗੀ। ਤੇ ਚਲੋ ਜੀ, ਵੀਡੀਓ ਕਰਦੇ ਹਾਂ ਸ਼ੁਰੂ। ਵੀਡੀਓ ਮੈਂ ਬਣਾ ਲਈ ਸੀ ਤੇ ਮੈਂ ਫਿਰ ਬਾਅਦ ਵਿੱਚ ਉਹਨੂੰ ਵਾਇਸ ਓਵਰ ਕੀਤਾ। ਚਲੋ ਜੀ, ਦੇਖਦੇ ਹਾਂ ਵੀਡੀਓ।
ਤੇ ਇੱਥੇ ਜੀ ਆਪਾਂ ਲਾਈਨਿੰਗ ਵਾਲਾ ਹੀ ਕੱਪੜਾ ਲੈ ਲਿਆ ਲੈ ਲਿਆ ਗਲੇ ਨੂੰ ਜੋੜਨ ਵਾਸਤੇ। ਤੇ ਮੈਂ ਤਕਰੀਬਨ ਹਰ ਆਪਣੇ ਕਾਟਨ ਦੇ ਸੂਟ ਦੇ ਜੈਂਪਰ ਥੱਲੇ ਉਹਨੂੰ ਕੀ ਕਹਿੰਦਾ ਲਾਈਨਿੰਗ ਜ਼ਰੂਰ ਲਾਉਂਦੀ ਹੁੰਦੀ ਆ, ਤਾਂ ਇਹਦੇ ਨਾਲ ਜਿਹੜਾ ਉਹ ਸੂਟ ਦੀ ਗ੍ਰੇਸ ਜਿਹੜੀ ਉਹ ਸੋਹਣੀ ਆ ਜਾਂਦੀ ਆ। ਤਾਂ ਸੋ ਮੈਂ ਲਾਈਨਿੰਗ ਜੈਂਪਰ ਥੱਲੇ ਜ਼ਰੂਰ ਲਾਉਂਦੀ ਹੁੰਦੀ ਕਾਟਨ ਦੇ ਸੂਟ ਦੇ। ਤੇ ਇੱਥੇ ਜੀ ਉਹਨੂੰ ਕੀ ਕਹੀਦਾ ਆਪਾਂ ਨੈਕ ਕਰ ਲਾਂਗੇ ਸੈੱਟ। ਤੇ ਤੁਸੀਂ ਪਹਿਲਾਂ ਹਾਫ ਨੈਕ ਇੱਦਾਂ ਸੈੱਟ ਕਰਕੇ ਤੇ ਪ੍ਰੈਸ ਫੇਰ ਦੇਣੀ ਆ, ਤੇ ਫਿਰ ਆਪਾਂ ਉਹਨੂੰ ਕੀ ਕਹੀਦਾ ਦੂਜੀ ਸਾਈਡ ਤੇ ਵੀ ਇੱਦਾਂ ਹੀ ਮਤਲਬ ਕਿ ਉਹਨੂੰ ਫੜ ਕੇ ਰੱਖਾਂਗੇ ਤਾਂ ਜੋ ਖਿਸਕੇ ਨਾ, ਨਹੀਂ ਤਾਂ ਗਲਾ ਜਿਹੜਾ ਉਹ ਹੋਰ ਖੁੱਲ੍ਹ ਜੂਗਾ ਤੇ ਇਹਦੇ ਵਿੱਚ ਜਿਹੜਾ ਡਿਫਰੈਂਸ ਆ ਉਹ ਜ਼ਿਆਦਾ ਆ ਜਾਊਗਾ। ਤਾਂ ਸੋ ਇੱਦਾਂ ਆਪਾਂ ਜੀ ਇਹ ਨੈਕ ਜਿਹੜਾ ਉਹ ਜੋੜ ਲਿਆ। ਤੇ ਹੁਣ ਆਪਾਂ ਜਿਹੜਾ ਇਹਦਾ ਵਾਧੂ ਕੱਪੜਾ ਵਾ ਉਹ ਕੱਟ ਦਾਂਗੇ। ਜਿੰਨਾ ਤੁਹਾਨੂੰ ਫੋਲਡਿੰਗ ਵਾਸਤੇ ਚਾਹੀਦਾ ਉਨਾ ਰੱਖ ਕੇ ਬਾਕੀ ਕੱਪੜਾ ਜਿਹੜਾ ਉਹ ਕੱਟ ਦਿਓ। ਤੇ ਇਹ ਜੀ ਆਪਾਂ ਆਪਣਾ ਨੈਕ ਉਹਨੂੰ ਕੀ ਕਹੀਦਾ ਜੋੜ ਕੇ ਤੇ ਜਿੰਨਾ ਕੱਪੜਾ ਚਾਹੀਦਾ ਸੀ ਰੱਖ ਕੇ ਤੇ ਬਾਕੀ ਆਪਾਂ ਜਿਹੜਾ ਕੱਪੜਾ ਉਹ ਕੱਟ ਦਿੱਤਾ। ਹੁਣ ਮੈਂ ਇਹਨੂੰ ਅੱਧ ਵਿੱਚ ਦੀ ਕਰਕੇ ਇੱਕ ਵਾਰੀ ਫਿਰ ਪ੍ਰੈਸ ਫੇਰ ਲੂੰਗੀ, ਤੇ ਇਹਦੇ ਨਾਲ ਇਹਦੇ ਵਿੱਚ ਜਿਹੜਾ ਉਹਨੂੰ ਕੀ ਕਹੀਦਾ ਅੱਧ ਕਰਨਾ ਇਹਦਾ ਉਹ ਹੋ ਜਾਊਗਾ। ਤੇ ਆਪਾਂ ਉੱਤੇ ਲਾ ਦਾਂਗੇ ਕੱਟ, ਤਾਂ ਜੋ ਆਪਾਂ ਨੂੰ ਕੱਟ ਲਾਉਣ ਦੇ ਨਾਲ ਜੈਂਪਰ ਨਾਲ ਜੋੜਨਾ ਜਿਹੜਾ ਇਹ ਸੌਖਾ ਰਵੇ। ਤੇ ਇੱਥੇ ਜੀ ਆਪਾਂ ਰੇਵਲੀਰ ਬਣਾਵਾਂਗੇ। ਤੇ ਇੱਥੇ ਆਪਾਂ ਜੀ ਤ੍ਰਿਕੋਣ ਦੇ ਵਿੱਚ ਕੱਪੜੇ ਨੂੰ ਫੋਲਡ ਕਰ ਲਿਆ। ਬਹੁਤ ਹੀ ਸੌਖੀ ਬਣ ਜਾਂਦੀ ਹੈ ਰੇਵਲੀਰ। ਇਹਨੂੰ ਆਪਾਂ ਫੋਲਡ ਕਰਕੇ ਫਿਰ ਤੁਹਾਨੂੰ ਜਿੰਨੀ ਚਾਹੀਦੀ ਹੈ ਅੱਧਾ ਕੁ ਇੰਚ ਦੀ ਉਹਨੂੰ ਕੀ ਕਹੀਦਾ ਆਪਾਂ ਇਹ ਰੇਵਲੀਰ ਜਿਹੜੀ ਉਹ ਕੱਟ ਲਾਂਗੇ। ਤੇ ਲਓ ਜੀ, ਆਪਾਂ ਦੋਰੀ ਦੋਰੀ ਹੀ ਕੱਟਣੀ ਆ ਤੇ ਦੋਰੀ ਹੀ ਗਲੇ ਤੇ ਉਹ ਲਾਉਣੀ ਆ, ਇਹਨੂੰ ਤੁਹਾਨੂੰ ਅਲੱਗ-ਅਲੱਗ ਕਰਨ ਦੀ ਕੋਈ ਲੋੜ ਨਹੀਂ। ਤੇ ਲਓ ਜੀ, ਆਪਾਂ ਇਹਦੇ ਉੱਤੇ ਪ੍ਰੈਸ ਮਾਰ ਲਈ ਆ ਤੇ ਇਹਨੂੰ ਵੀ ਕਰ ਲਿਆ ਸੈੱਟ। ਇਹ ਆਪਣੇ ਦੋਨੇ ਨੈਕ ਜਿਹੜੇ ਉਹ ਬਣ ਕੇ ਤਿਆਰ ਆ। ਤੇ ਹੁਣ ਆਪਾਂ ਤੇ ਇਹ ਆਪਣਾ ਜੀ ਫਰੰਟ ਵਾਲਾ ਜਿਹੜਾ ਪੀਸ ਆ ਸੂਟ ਦਾ ਉਹ, ਤੇ ਉਹਦੇ ਉੱਤੇ ਵੀ ਆਪਾਂ ਜਦੋਂ ਪਾਰਟੀਸ਼ਨ ਕੀਤੀ ਹੁੰਦੀ ਹੈ ਸੂਟ ਦੀ, ਅੱਧ ਵਿੱਚ ਦੀ ਕੀਤਾ ਹੁੰਦਾ, ਤੇ ਇਹ ਨੈਕ ਤੇ ਵੀ ਉਹਨੂੰ ਕੀ ਕਹੀਦਾ ਕੱਟ ਦਾ ਨਿਸ਼ ਨਿਸ਼ਾਨ ਜਿਹੜਾ ਉਹ ਵਿਚਕਾਰ ਲਾ ਲਈਦਾ ਹੁੰਦਾ, ਤਾਂ ਜੋ ਨੈਕ ਜੋੜਨ ਲੱਗਿਆ ਆਪਾਂ ਨੂੰ ਇਹਦਾ ਉਹ ਦੇਖਣਾ ਨਾ ਪਵੇ ਕਿ ਨੈਕ ਕਿੱਥੇ ਕੁ ਰੱਖ ਕੇ ਜਿਹੜਾ ਉਹ ਜੋੜਨਾ। ਇੱਧਰ ਵੀ ਆਪਾਂ ਕੱਟ ਦਾ ਨਿਸ਼ਾਨ ਜਿਹੜਾ ਲਾਇਆ ਹੋਇਆ ਗਲੇ ਤੇ।
ਤੇ ਪਰ ਆਪਾਂ ਇਹਨੂੰ ਜੋੜਨ ਤੋਂ ਪਹਿਲਾਂ ਇਹ ਜਿਹੜਾ ਐਕਸਟਰਾ ਕੱਪੜਾ ਆਪਾਂ ਛੱਡਿਆ ਸੀ, ਇਹਨੂੰ ਫੋਲਡ ਕਰ ਲਾਂਗੇ ਨੈਕ ਦੇ ਨਾਲ। ਤੇ ਇਹ ਆਪਾਂ ਫੋਲਡ ਕਰ ਲਿਆ ਜੀ। ਤੇ ਇਹਦੇ ਉੱਪਰ ਆਪਾਂ ਚਾਹੇ ਮੋਟੇ ਬਖੀਏ ਨਾਲ ਸੀਨ ਲਾ ਦਿਓ, ਚਾਹੇ ਬਰੀਕ ਨਾਲ ਲਾ ਦਿਓ, ਉਹ ਕੋਈ ਫਰਕ ਨਹੀਂ ਪੈਂਦਾ। ਤੇ ਇੱਥੇ ਆਪਾਂ ਉਹਨੂੰ ਕੀ ਕਹੀਦਾ, ਲਾ ਦਾਂਗੇ ਸੀਨ, ਕਿਉਂਕਿ ਆਪਾਂ ਇਹ ਸੀਨ ਉਧੇੜਨੀ ਨਹੀਂ, ਇਹ ਇੱਦਾਂ ਹੀ ਰਹਿਣ ਦੇਣੀ ਆ। ਤੇ ਇਹ ਜੀ ਉਹਨੂੰ ਕੀ ਕਹੀਦਾ, ਆਪਾਂ ਲਾ ਲਈਏ ਸੀਨ। ਕਈ ਜੋੜ ਕੇ ਨੈਕ ਬਾਅਦ ਵਿੱਚ ਇਹ ਸੀਨ ਲਾਉਂਦੇ ਆ, ਪਰ ਮੈਂ ਪਹਿਲਾਂ ਹੀ ਇਹ ਸੀਨ ਜਿਹੜੀ ਉਹ ਲਾ ਦਿੰਦੀ ਹੁੰਦੀ ਆ। ਇਹਦੇ ਨਾਲ ਫਿਨਿਸ਼ਿੰਗ ਜਿਹੜੀ ਉਹ ਸੋਹਣੀ ਆ ਜਾਂਦੀ ਆ। ਲਓ ਜੀ, ਆਪਾਂ ਇਹ ਸੀਨ ਲਾ ਦਿੱਤੀ ਆ। ਤੇ ਹੁਣ ਆਪਾਂ ਜਿਹੜਾ ਇਹ ਨੈਕ ਆ, ਇਹ ਫਰੰਟ ਪੱਲੇ ਤੇ ਜੋੜ ਲਾਂਗੇ ਜੈਂਪਰ ਦੇ। ਤੇ ਇਹ ਵੀ ਐਕਸਟਰਾ ਸੀਗਾ ਥੋੜਾ ਕੱਪੜਾ, ਆਪਾਂ ਉਹ ਵੀ ਕੱਟ ਦਿੰਨੇ ਆ। ਤੇ ਹੁਣ ਆਪਾਂ ਜਿਹੜਾ ਇਹ ਕੱਟ ਦਾ ਨਿਸ਼ਾਨ ਤੇ ਗਲੇ ਦੇ ਕੱਟ ਦਾ ਨਿਸ਼ਾਨ, ਇਹਨਾਂ ਦੋਨਾਂ ਨੂੰ ਆਪਸ 'ਚ ਜੁਆਇਨ ਕਰਕੇ ਪਹਿਲਾਂ ਇੱਕ ਸੀਨ ਲਾਵਾਂਗੇ ਵਿਚਕਾਰ। ਸਿੱਧੀਆਂ ਸਾਈਡਾਂ ਦੋਨੀਆਂ, ਉਹ ਦੋਨੇ ਜਿਹੜੀਆਂ ਵਾ ਜੈਮ ਜੈਂਪਰ ਦੇ ਪੀਸ ਦੀ ਤੇ ਗਲੇ ਦੀਆਂ, ਇਹ ਆਪਸ ਵਿੱਚ ਮਿਲਾ ਲੈਣੀਆਂ ਤੇ ਜਿਹੜੀਆਂ ਪੁੱਠੀਆਂ ਸਾਈਡ ਆ ਇਹ ਬਾਰ-ਬਾਰ ਆਉਣੀਆਂ। ਤੇ ਇਹ ਜੀ ਆਪਾਂ ਫਿਰ ਉੱਪਰ ਲਾ ਦਾਂਗੇ ਇਹਦੇ ਸੀਨ। ਇਹ ਸੀਨ ਲਾਉਣ ਦਾ ਇਹ ਫਾਇਦਾ ਹੁੰਦਾ ਕਿ ਜਦੋਂ ਨੈਕ ਦੇ ਤੁਸੀਂ ਸਾਈਡਾਂ ਤੇ ਸੀਨ ਲਾ ਕੇ ਨੈਕ ਜੜਨਾ ਵਾ, ਤੇ ਉਹਦੇ ਨਾਲ ਨੈਕ ਇੱਧਰ ਉੱਧਰ ਹਿੱਲੂਗਾ ਨਹੀਂ ਤੇ ਤੁਹਾਡਾ ਨੈਕ ਜਿਹੜਾ ਉਹ ਬਿਲਕੁਲ ਉਹਦੀ ਫਿਨਿਸ਼ਿੰਗ ਵੀ ਸਹੀ ਆਊਗੀ ਤੇ ਸੂਟ ਤਿਆਰ ਹੋਣ ਤੋਂ ਬਾਅਦ ਵਿੱਚ ਨੈਕ ਤੁਹਾਡਾ ਜਿਹੜਾ ਉਹ ਬਿਲਕੁਲ ਵੀ ਇੱਧਰ ਉੱਧਰ ਨਹੀਂ ਹੋਊਗਾ। ਤੇ ਹੁਣ ਜੀ ਇਹ ਆਪਾਂ ਜਿਹੜਾ ਗਲਾ ਜੋੜਿਆ, ਇਹਦੇ ਸਾਈਡਾਂ ਤੇ, ਮਤਲਬ ਕਿ ਅੰਦਰ ਬਾਹਰ ਬੁਕਰਮ ਦੇ ਬਿਲਕੁਲ ਨਾਲ ਨਾਲ ਨੈਕ, ਮਤਲਬ ਕਿ ਇਹਦੇ ਨੈਕ ਦੇ ਬਿਲਕੁਲ ਨਾਲ ਨਾਲ ਆਪਾਂ ਲਾ ਲਾਂਗੇ ਸੀਨ। ਤੇ ਹੌਲੀ ਹੌਲੀ ਲਾ ਲਓ, ਕੋਈ ਕਾਹਲੀ ਨਹੀਂ। ਤੇ ਜਿਹੜੇ ਤਾਂ ਟ੍ਰੇਨਡ ਆ ਉਹ ਆਪਾਂ ਕਾਹਲੀ ਵੀ ਲਾ ਸਕਦੇ ਆ। ਤੇ ਇਹ ਜੀ ਆਪਾਂ ਉਹਨੂੰ ਕੀ ਕਹੀਦਾ, ਜਿੱਦਾਂ ਦਾ ਡਿਜ਼ਾਈਨ ਆ ਜਿਹੜੇ ਹਿਸਾਬ ਨਾਲ ਉੱਦਾਂ ਹੀ ਸੀਨ ਆਪਾਂ ਘੁਮਾਉਣੀ ਹੁੰਦੀ ਆ। ਤੇ ਇਹ ਆਪਾਂ ਲਾ ਲਈ ਆ ਜੀ ਸੀਨ। ਮਤਲਬ ਮੈਂ ਵੀ ਕੋਈ ਇਹ ਚੀਜ਼ਾਂ ਮਤਲਬ ਕਿ ਕਿਸੇ ਕੋਲ ਦੋ ਤਿੰਨ ਮਹੀਨੇ ਲਾ ਕੇ ਮੈਂ ਕਿਸੇ ਬੁਟੀਕ 'ਤੇ ਜਾਂ ਕਿਸੇ ਦੇ ਘਰੇ ਇੱਦਾਂ ਨਹੀਂ ਸਿੱਖੀਆਂ ਹੋਈਆਂ। ਮੈਂ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ YouTube 'ਤੇ ਮੈਂ ਸਿੱਖੀਆਂ ਹੋਈਆਂ ਤੇ ਫਿਰ ਮੈਂ ਸੀ ਸੀ ਕੇ ਆਪਣੇ ਕਈ ਨੁਕਸ, ਕਈ ਇੱਦਾਂ ਦੇ ਮਤਲਬ ਕਿ ਸਿੱਖ ਸਿੱਖ ਕੇ ਅਤੇ ਇੱਥੋਂ ਤੱਕ ਮੈਂ ਟ੍ਰੇਨਡ ਹੋਈ ਹਾਂ ਕਿ ਮੈਂ ਆਪਣੇ ਸੂਟ, ਆਪਣੀ ਸੱਸ ਦੇ ਸੂਟ ਵੀ ਚੰਗੀ ਤਰ੍ਹਾਂ ਜਿਹੜੇ ਉਹ ਮੈਂ ਆਪ ਸੀ ਲੈਂਦੀ ਹਾਂ। ਅਤੇ ਇਹ ਜੀ ਆਪਾਂ ਨੂੰ ਕੀ ਕਹੀਦਾ, ਐਕਸਟਰਾ ਕੱਪੜਾ ਜਿਹੜਾ ਹੁਣ ਇਹ ਨੈਕ ਜਿਹੜਾ ਵਿੱਚੋਂ ਆਪਾਂ ਕੱਟ ਦਿੱਤਾ ਸੀ, ਅਤੇ ਹੁਣ ਆਪਾਂ ਇਹ ਲਾ ਲਾਂਗੇ ਕੱਟ ਦੇ ਨਿਸ਼ਾਨ। ਇਹਨਾਂ ਦਾ ਫਾਇਦਾ ਇਹ ਹੁੰਦਾ, ਜਦੋਂ ਤੁਸੀਂ ਗਲੇ ਨੂੰ ਅੰਦਰ ਬਾਹਰ ਫੋਲਡ ਕਰਨਾ ਤੇ ਇਹ ਬਹੁਤ ਹੀ ਸੌਖੇ ਤਰੀਕੇ ਨਾਲ ਅੰਦਰ ਫੋਲਡ ਜਿਹੜਾ ਉਹ ਹੋ ਜਾਂਦਾ। ਜੇ ਤੁਸੀਂ ਕੱਟ ਦੇ ਨਿਸ਼ਾਨ ਨਾ ਲਾਉਂਗੇ ਤੇ ਇਹ ਚੰਗੀ ਤਰ੍ਹਾਂ ਫੋਲਡ ਅੰਦਰ ਨੂੰ ਨਹੀਂ ਹੋਣਾ ਗਲਾ। ਛੋਟੇ ਛੋਟੇ ਕੱਟ ਦੇ ਨਿਸ਼ਾਨ ਜਿਹੜੇ ਉਹ ਲਾ ਲਓ। ਇਹ ਦੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਆ ਗਈ ਆ ਤੇ ਨੈਕ ਜਿਹੜਾ ਆਪਾਂ ਅੰਦਰ ਬਾਹਰ ਫੋਲਡ ਕਰ ਲਿਆ।
ਤੇ ਹੁਣ ਇੱਕ ਇਹ ਛੋਟਾ ਜਿਹਾ ਟ੍ਰਿਕ ਹੈ, ਕਈ ਲੋਕ ਇਹ ਗਲੇ ਦੇ ਉੱਪਰ ਸੀਨ ਲਾ ਦਿੰਦੇ ਆ ਕਿ ਗਲਾ ਬੈਠਾ ਰਵੇ, ਪਰ ਨਹੀਂ, ਉੱਪਰ ਸੀਨ ਲਾਉਣ ਦੀ ਲੋੜ ਨਹੀਂ। ਜਿਹੜੀ ਇਹ ਵਿਚਕਾਰ ਸੀਨ ਆ, ਦੋਨਾਂ ਚੀਜ਼ਾਂ ਨੂੰ ਮਿਲਾਈ ਜਿਹੜੀ ਆਪਾਂ ਵਧਮੀ ਜਿਹੜੀ ਹੁੰਦੀ ਆ, ਇਹ ਵਾਲੀ ਆਪਾਂ ਇੱਧਰ ਨੈਕ ਵੱਲ ਨੂੰ ਕਰਕੇ ਤੇ ਇਹਦੇ ਉੱਪਰ ਆਪਾਂ ਲਾ ਦਾਂਗੇ ਸੀਨ। ਜਿਹੜਾ ਐਕਸਟਰਾ ਕੱਪੜਾ ਵਿੱਚ ਹੁੰਦਾ ਨਾ, ਉਹਨੂੰ ਆਪਾਂ ਨੈਕ ਵੱਲ ਬੁਕਰਮ ਵੱਲ ਕਰਕੇ ਤੇ ਉਹਦੇ ਉੱਪਰ ਆਪਾਂ ਲਾ ਦਾਂਗੇ ਸੀਨ। ਤੇ ਇਹਦੇ ਨਾਲ ਇਹ ਫਾਇਦਾ ਹੁੰਦਾ ਕਿ ਤੁਹਾਡਾ ਗਲਾ ਜਿਹੜਾ ਉਹ ਬਿਲਕੁਲ ਸੈੱਟ ਹੋ ਜਾਂਦਾ। ਉੱਪਰ ਬਾਰ ਗਲੇ ਦੇ ਤੁਹਾਨੂੰ ਸੀਨ ਲਾਉਣ ਦੀ ਜਿਹੜੀ ਉਹ ਬਿਲਕੁਲ ਵੀ ਲੋੜ ਨਹੀਂ ਪੈਂਦੀ। ਇਹਦੇ ਨਾਲ ਹੀ ਗਲੇ ਦੀ ਫਿਨਿਸ਼ਿੰਗ ਜਿਹੜੀ ਉਹ ਬਹੁਤ ਸੋਹਣੀ ਆ ਜਾਂਦੀ ਆ। ਕੋਈ ਤੁਹਾਨੂੰ ਗਲੇ ਨੂੰ ਦਬਾਅ ਦੇਣ ਲਈ ਵੀ ਗਲਾ ਬੈਠਾ ਰਵੇ, ਉੱਪਰ ਬਾਹਰ ਬਾਹਰਲੇ ਪਾਸੇ ਉੱਪਰ ਸੀਨ ਲਾਉਣ ਦੀ ਗਲੇ ਦੇ ਕੋਈ ਵੀ ਲੋੜ ਜਿਹੜੀ ਉਹ ਨਹੀਂ ਪੈਂਦੀ। ਲੋ ਜੀ, ਇਹ ਲਾ ਲਈ ਜੀ ਆਪਾਂ ਸੀਨ ਤੇ ਇਹਦੇ ਨਾਲ ਤਾਂ ਗਲਾ ਆਪਣੇ ਆਪ ਹੀ ਜਿਹੜਾ ਉਹ ਅੰਦਰਲੀ ਸਾਈਡ ਨੂੰ ਫੋਲਡ ਹੀ ਰਹਿੰਦਾ। ਤੇ ਇਹ ਦੇਖੋ ਜੀ, ਹੁਣ ਆਪਾਂ ਦੇਖੋ ਆਪਣੇ ਆਪ ਹੀ ਜਿਹੜਾ ਗਲਾ ਉਹ ਫੋਲਡ ਹੀ ਰਹੂਗਾ। ਤੇ ਇਹ ਦੇਖੋ ਕਿੰਨੀ ਸੋਹਣੀ ਜਿਹੜੀ ਇਹਦੀ ਫਿਨਿਸ਼ਿੰਗ ਆ ਆ ਗਈ ਆ। ਤੇ ਹੁਣ ਜੀ ਆਪਾਂ ਲਾ ਲਾਂਗੇ ਬੈਕ ਨੈਕ ਤੇ ਰੇਵਲੀਰ ਜਿਹੜੀ ਕੱਟੀ ਸੀ ਆਪਾਂ ਉਹ। ਇਹ ਬੈਕ ਨੈਕ ਆ ਤੇ ਇਹ ਬੈਕ ਨੈਕ ਵੀ ਮੈਂ ਬੁਕਰਮ ਦਾ ਨਹੀਂ ਪਾਉਂਦੀ, ਇਹ ਵੀ ਮੈਂ ਆਪ ਹੀ ਕੱਟਦੀ ਆ ਬੈਕ ਨੈਕ। ਕੋਈ ਬੁਕਰਮ ਵਗੈਰਾ ਦਾ ਜਿਹੜਾ ਮੈਂ ਉਹ ਬੈਕ ਨੈਕ ਨਹੀਂ ਪਾਉਂਦੀ। ਇਹ ਮੈਂ ਗੜਵੇ ਜਿਹੀ ਦੀ ਸ਼ੇਪ ਵਿੱਚ ਕੱਟਦੀ ਹਾਂ ਇਹਦੀ। ਜਿੱਦਾਂ ਜਦੋਂ ਜਿਹਦਾ ਇੱਦਾਂ ਕੱਟਿਆ ਹੋਊਗਾ ਨੈਕ, ਜਿੱਦਾਂ ਮੈਂ ਕੱਟਿਆ ਹੋਇਆ, ਉੱਪਰੋਂ ਥੋੜ੍ਹਾ ਕੱਟ ਚੌੜਾ ਅਤੇ ਨੀਚੋਂ ਬਿਲਕੁਲ ਗੜਵੇ ਦੀ ਸ਼ੇਪ, ਤਾਂ ਇਹ ਨੈਕ ਦੀ ਜਿਹੜੀ ਫਿਨਿਸ਼ਿੰਗ ਆ ਉਹ ਵੀ ਬਹੁਤ ਸੋਹਣੀ ਹੁੰਦੀ ਆ ਅਤੇ ਨੈਕ ਕੋਈ ਵੀ ਇੱਧਰ ਉੱਧਰ ਨਹੀਂ ਹਿੱਲਦਾ, ਬਿਲਕੁਲ ਟਿਕਿਆ ਰਹਿੰਦਾ ਨੈਕ। ਅਤੇ ਇਹ ਜੀ ਆਪਾਂ ਹੁਣ ਇੱਦਾਂ ਹੀ ਜਿੱਦਾਂ ਦੋਹਰੀ ਕੱਟੀ ਸੀ ਆਪਾਂ, ਉੱਦਾਂ ਹੀ ਜਿਹੜੀ ਆਪਾਂ ਰੇਵਲੀਰ ਜਿਹੜੀ ਉਹ ਜੜ ਦੇਣੀ ਆ। ਅਤੇ ਜਿਹੜਾ ਬੰਦ ਪਾਸਾ ਰੇਵਲੀਰ ਦਾ ਉਹ ਬਾਹਰ ਬਾਹਰ ਆਉਣਾ ਅਤੇ ਜਿਹੜਾ ਖੁੱਲ੍ਹਾ ਪਾਸਾ ਹੋਇਆ ਅਤੇ ਇਹ ਅੰਦਰ ਬਾਹਰ ਆਉਣਾ। ਅਤੇ ਇਹ ਜੀ ਆਪਾਂ ਇੱਦਾਂ ਲਾ ਲਾਂਗੇ ਇਹਨੂੰ ਸੀਨ। ਰੇਵਲੀਰ ਲਾਉਣ ਦਾ ਇਹ ਫਾਇਦਾ ਹੁੰਦਾ ਕਿ ਤੁਹਾਨੂੰ ਬਿਲਕੁਲ ਵੀ ਖੇਚਲ ਨਹੀਂ ਕਰਨੀ ਪੈਂਦੀ। ਰੇਵਲੀਰ ਜਿੱਦਾਂ ਦੀ ਗਲੇ ਦੀ ਸ਼ੇਪ ਆ ਉਹ ਆਪਣੇ ਹਿਸਾਬ ਨਾਲ ਉੱਦਾਂ ਹੀ ਫੋਲਡ ਹੋਈ ਜਾਂਦੀ, ਕੋਈ ਵੀ ਉਹਨੂੰ ਜ਼ਬਰਦਸਤੀ ਫੋਲਡ ਕਰਨ ਦੀ ਲੋੜ ਨਹੀਂ ਪੈਂਦੀ, ਉਹ ਆਪਣੇ ਆਪ ਹੀ ਫੋਲਡ ਜਿਹੜੀ ਉਹ ਹੋ ਜਾਂਦੀ ਹੈ। ਇਹ ਲੱਗੀ ਜੀ ਰੇਵਲੀਰ। ਅਤੇ ਹੁਣ ਆਪ ਤੇ ਚਲੋ ਬਾਬਾ ਸੁੱਖ ਰੱਖੇ, ਕਦੀ ਅੰਬਰੇਲਾ ਮਸ਼ੀਨ ਆਪਾਂ ਵੀ ਲਵਾਂਗੇ। ਅਤੇ ਇਹ ਵਾਲੀ ਵੀ ਲੀਰ ਹੈ ਜਿਹਨੂੰ ਇਹਨੂੰ ਵੀ ਸੇਮ ਉੱਦਾਂ ਹੀ ਆਪਾਂ ਅੰਦਰ ਬਾਹਰ ਨੂੰ ਕਰਕੇ, ਸੋਰੀ ਬਾਹਰ ਬਾਹਰ ਨੂੰ ਕਰਕੇ, ਇਹ ਜਿਹੜੀ ਐਕਸਟਰਾ ਕੱਪੜਾ ਹੁੰਦਾ ਤੇ ਆਪਾਂ ਇਹਦੇ ਉੱਪਰ ਲਾ ਦਾਂਗੇ ਰੇਵਲੀਰ ਦੇ ਸੀਨ। ਅਤੇ ਇਹ ਜੀ ਹੌਲੀ ਹੌਲੀ ਆਪਾਂ ਲਾ ਲੈਂਦੇ ਇਹ ਸੀਨ। ਅਤੇ ਇਹ ਸੀਨ ਦਾ ਵੀ ਇਹ ਫਾਇਦਾ ਹੋਊਗਾ ਕਿ ਜਿਹੜੀ ਗਲੇ ਦੀ ਫਿਨਿਸ਼ਿੰਗ ਆ, ਗਲਾ ਆਪਣੇ ਆਪ ਰੇਵਲੀਰ ਅੰਦਰ ਨੂੰ ਫੋਲਡ ਹੋ ਜਾਣੀ ਅਤੇ ਇਹ ਗਲੇ ਦੀ ਫਿਨਿਸ਼ਿੰਗ ਜਿਹੜੀ ਉਹ ਬਹੁਤ ਹੀ ਸੋਹਣੀ ਆਊਗੀ। ਅਤੇ ਆਪਾਂ ਲਾ ਲੈਂਦੇ ਹਾਂ ਜੀ ਇਹ ਸੀਨ।
ਜੇ ਮਨ ਵਿੱਚ ਇੱਕ ਹੋਵੇ ਨਾ ਇਨਸਾਨ ਨੂੰ ਕਿ ਕੁਛ ਸਿੱਖਣਾ, ਤਾਂ ਇਨਸਾਨ ਸਿੱਖ ਲੈਂਦਾ। ਮੈਂ ਤਕਰੀਬਨ ਬਹੁਤ ਕੁਛ ਜ਼ਿੰਦਗੀ 'ਚ ਇੱਦਾਂ ਦਾ ਜਿਹੜਾ ਮੈਂ ਆਪਣੇ ਆਪ, ਕਦੀ ਮੇਰੇ ਕੋਲ ਕੰਮ ਖਰਾਬ ਹੋ ਜਾਣਾ, ਕਦੀ ਸਹੀ ਹੋ ਜਾਣਾ, ਮੈਂ ਇੱਦਾਂ ਕਰ ਕਰਕੇ ਇਹ ਚੀਜ਼ਾਂ ਸਾਰੀਆਂ ਸਿੱਖੀਆਂ ਹੋਈਆਂ। ਅਤੇ ਉਹ ਸੀਨ ਲਾਉਣ ਤੋਂ ਬਾਅਦ ਵਿੱਚ ਜੀ ਇੱਧਰ ਆਪਾਂ ਪਲੋਈਆਂ ਦੀਆਂ ਨਿਸ਼ਾਨੀਆਂ ਲਾਈਆਂ ਹੋਈਆਂ, ਉਹ ਵੀਡੀਓ 'ਚ ਨਹੀਂ ਦਿਖਣ ਦਈਆਂ। ਅਤੇ ਮੈਂ ਪਲੋਈਆਂ ਪਾਉਣ ਤੋਂ ਪਹਿਲਾਂ ਇਹਨਾਂ ਦੇ ਉੱਪਰ ਜਿਹੜਾ ਨਿਸ਼ਾਨ ਆ ਨਾ, ਇਹ ਮਤਲਬ ਕੋਈ ਵੀ ਇਨਸਾਨ ਆ, ਪਹਿਲਾਂ ਜਦੋਂ ਤੁਸੀਂ ਪਲੋਈਆਂ ਪਾਉਣੀਆਂ ਅਤੇ ਪਲੋ ਪਲੋਈਆਂ ਪਾਉਣ ਤੋਂ ਪਹਿਲਾਂ ਲਾਈਨਿੰਗ ਅਤੇ ਕੱਪੜੇ ਨੂੰ ਆਪਸ ਵਿੱਚ ਜੋੜਨ ਨੂੰ, ਇੱਕ ਥਾਂ ਕਰਨ ਨੂੰ ਇਹਨਾਂ ਉੱਤੇ ਇੱਕ ਸਿੰਗਲ ਸੀਨ ਲਾ ਲਓ, ਚਾਹੇ ਮੋਟੇ ਬਖੀਏ ਨਾਲ ਲਾ ਲਓ। ਉਹਦੇ ਨਾਲ ਇਹਦਾ ਇਹਦੇ ਲਾਉਣ ਨਾਲ ਇਹ ਫਾਇਦਾ ਹੋਊਗਾ, ਜਦੋਂ ਤੁਸੀਂ ਪਲੋਈਆਂ ਪਾਉਂਗੇ ਤਾਂ ਉਹ ਬਿਲਕੁਲ ਸਹੀ ਆਊਗੀਆਂ। ਕੱਪੜਾ ਲਾਈਨਿੰਗ ਵਾਲਾ ਕੱਪੜਾ ਜਿਹੜਾ ਉਹ ਇੱਧਰ ਉੱਧਰ ਨਹੀਂ ਖਿਸਕੂਗਾ। ਕਈ ਵਾਰੀ ਹੁੰਦਾ ਨਾ ਕੱਪੜਾ ਜਾਂ ਖਿੱਚ ਪੈਂਦੀ ਆ ਜਾਂ ਕੁਛ ਵੀ, ਇੱਦਾਂ ਨਹੀਂ ਹੋਊਗਾ, ਬਿਲਕੁਲ ਸਹੀ ਆਊਗਾ। ਅਤੇ ਨਹੀਂ ਤਾਂ ਕਈ ਵਾਰੀ ਪਲੋਈ ਵਿੰਗੀ ਜਾਣ ਲੱਗ ਪੈਂਦੀ ਆ ਜਾਂ ਕਿੱਦਾਂ, ਇੱਦਾਂ ਨਹੀਂ ਕੁਛ ਵੀ ਹੋਊਗਾ। ਅਤੇ ਇਹ ਆਪਣਾ ਜੀ ਉਹਨੂੰ ਕੀ ਕਹੀਦਾ ਬੈਕ ਨੈਕ, ਅਤੇ ਪਲੋਈਆਂ 'ਤੇ ਆਪਾਂ ਇੱਕ ਇੱਕ ਸੀਨ ਜਿਹੜੀ ਉਹ ਲਾ ਲਈ ਆ। ਅਤੇ ਹੁਣ ਲਾ ਲਾਂਗੇ ਆਪਾਂ ਫਰੰਟ ਵਾਲੇ ਜਿਹੜਾ ਪੱਲਾ ਵਾ ਉਹਦੇ ਉੱਤੇ ਵੀ ਸੀਨ, ਪਲੋਈਆਂ 'ਤੇ ਇੱਦਾਂ ਹੀ ਇੱਕ ਇੱਕ। ਅਤੇ ਫਿਰ ਜਦੋਂ ਤੁਸੀਂ ਪਲੋਈਆਂ ਪਾਉਂਗੇ ਤਾਂ ਕੱਪੜਾ ਇੱਧਰ ਉੱਧਰ ਬਿਲਕੁਲ ਵੀ ਨਹੀਂ ਖਿਸਕੂਗਾ। ਕੋਟਨ ਦੇ ਕੱਪੜੇ ਤੋਂ ਤਾਂ ਵੈਸੇ ਨਹੀਂ ਖਿਸਕਦਾ, ਫਿਰ ਵੀ ਲਾ ਲਈਦੀ ਆ ਸੀਨ। ਜਿਹੜਾ ਤੁਸੀਂ ਹੋਰ ਕਿਸੇ ਸਟੱਫ ਦਾ ਕੱਪੜਾ ਲਾਉਣਾ ਅਤੇ ਉਹਦੇ ਉੱਤੇ ਤਾਂ ਲਾਉਣ ਦੀ ਲੋੜ ਜਿਹੜੀ ਉਹ ਪੈਂਦੀ ਹੀ ਆ। ਅਤੇ ਇਹ ਜੀ ਉਹਨੂੰ ਕੀ ਕਹੀਦਾ ਆਪਾਂ ਕਰ ਲਿਆ ਜੀ। ਇਹ ਦੇਖੋ, ਮੈਂ ਪ੍ਰੈਸ ਮਾੜੀ ਮਾੜੀ ਜਿਹੀ ਮਾਰਤੀ ਸੀ। ਇਹ ਆ ਗਿਆ ਜੀ ਆਪਣਾ ਬੈਕ ਨੈਕ, ਬਿਲਕੁਲ ਐਨ ਗੜਵੇ ਦੀ ਸ਼ੇਪ ਵਾਂਗੂ ਬਹੁਤ ਸੋਹਣਾ ਬਣਿਆ। ਅਤੇ ਇਹ ਜੀ ਆਪਣਾ front neck, ਦੋਨੇ ਹੀ ਨੈਕ ਜਿਹੜੇ ਬਹੁਤ ਸੋਹਣੇ ਬਣ ਕੇ ਤਿਆਰ ਹੋਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਮਿਲਾਂਗੇ ਜੀ ਆਪਾਂ ਇੱਕ ਨਵੀਂ ਵੀਡੀਓ।